ਇੱਕ ਰਕੇਸ਼ ਸਚਦੇਵਾ ਨੇ ਸ਼ਹੀਦ ਭਗਤ ਸਿੰਘ ਨਗਰ ਲੁਧਿਆਣਾ ਦੇ ਰਹਿਣ ਵਾਲੇ ਇਹ ਰੇਟਮੈਂਟ ਆਪਣੇ ਕਾਰਮੇਟਸ ਦਾ ਇਹਨਾਂ ਦੀ ਸ਼ਾਪ ਹੈਗੀ ਹੈ ਕੱਪੜੇ ਵਗੈਰਾ ਦਾ ਕਾਰੋਬਾਰ ਕਰਦੇ ਨੇ ਔਰ ਇੱਕ ਜਗਤ RAM ਨਾਮ ਦਾ ਵਿਅਕਤੀ ਹੈਗਾ ਮੋਲਾਪੁਰ ਦਾ ਰਹਿਣ ਵਾਲਾ ਇਹ ਇਹਨਾਂ ਨੂੰ ਪ੍ਰੋਮੋ ਟੈਸਟ ਵਿੱਚ ਮਿਲਿਆ ਸੀਗਾ ਲੁਧਿਆਣਾ ਇਹਨਾਂ ਨੇ ਐਕਚੁਅਲੀ ਤਿੰਨ ਪ੍ਰਾਪਰਟੀਜ਼ ਖਰੀਦੀਆਂ ਹੋਈਆਂ 2017 ਵਿੱਚ ਇੱਕ 2019 ਵਿੱਚ ਇੱਕ 2022 ਵਿੱਚ ਇਹਨਾਂ ਦਾ ਕਹਿਣਾ ਸੀ ਅਸੀਂ ਉਹ ਸਾਰਾ ਪੇਮੈਂਟ ਵਗੈਰਾ ਕਰਤੀ ਸੀ ਬਾਕੀ ਜਿਹੜੀ ਫਾਰਮੈਲਿਟੀ ਸਾਰੀਆਂ ਪੂਰੀ ਕਰਨ ਵਾਸਤੇ ਇੰਪਰੂਵਮੈਂਟ ਟੈਕਸਟ ਨੂੰ ਫਾਇਦਾ ਲਗਾਈਆਂ ਸੀ ਕਿਉਂਕਿ ਉਹ ਇੰਪਰੂਵਮੈਂਟ ਟੈਕਸਟ ਦੇ ਅੰਡਰ ਆਉਂਦਾ ਹੈਗਾ ਉਹਨਾਂ ਕੋਲ ਐਨਓਸੀ ਵੀ ਕਰਾ ਲੈ ਕੇ ਫੇਰ ਹੀ ਮਾਲਕੀ ਬਣਦੀ ਹੈ ਇਹ ਕਹਿੰਦੇ ਕਾਫੀ ਅਸੀਂ ਪਰੇਸ਼ਾਨ ਹੋ ਰਹੇ ਸੀ ਸਾਨੂੰ ਕੰਮ ਸਾਟਾ ਹੋ ਨਹੀਂ ਰਿਹਾ ਸੀ ਤੇ ਬਾਅਦ ਵਿੱਚ ਜਗਤਰਾਮ ਜਿਹੜਾ ਇਹਨਾਂ ਨੂੰ ਮਿਲਿਆ ਹੈਗਾ ਇਹਨੇ ਆਪਣੇ ਆਪ ਨੂੰ ਇੰਟਰੋਡਿਊਸ ਕੀਤਾ ਵੀ ਇਹ ਲੱਗਾ ਹੋਇਆ ਇਸ ਦੋਫਸ ਦੇ ਵਿੱਚ ਹੀ ਬਾਕੀ ਚੰਡੀਗੜ੍ਹ ਵੀ ਸੀਨਰ ਅਫਸਰ ਦੇ ਨਾਲ ਮੇਰੇ ਲਿੰਕ ਹੈਗੇ ਨੇ ਉੱਥੇ ਲੱਗਾ ਹੋਇਆ ਆਪਾਂ ਇਹਨੂੰ ਇਹਨੇ ਮੁਲਾਜ਼ਮ ਦੱਸਿਆ ਸੀਗਾ ਔਰ ਇਹਨਾਂ ਨੇ ਕਿਹਾ ਵੀ ਇਦਾਂ ਤਰ੍ਹਾਂ ਕੰਮ ਨਹੀਂ ਹੋਣਾ ਇਹ ਪੈਸੇ ਦੇ ਕੇ ਹੀ ਤੇਰਾ ਕੰਮ ਹੋਏਗਾ ਤੇ ਉਹ ਫਿਰ ਇਸ ਤਰ੍ਹਾਂ ਇਹ ਕਾ ਵਿੱਚ ਆ ਗਿਆ ਇਹਨੇ ਕਿਹਾ ਵੀ ਮੈਂ ਡਰਦੇ ਮੇਰੇ ਮੇਰਾ ਕੰਮ ਨਹੀਂ ਹੋ ਰਿਹਾ ਸੀ ਮੈਂ ਕਿਹਾ ਚਲੋ ਠੀਕ ਹੈ ਤੇ ਦੇ ਦੇ ਦਾਂਗੇ ਤੇ ਇਹਦਾ ਕਹਿਣਾ ਹੈਗਾ ਇਹਨਾਂ ਮੁਤਾਬਕ ਵੀ ਤਕਰੀਬਨ 42 ਲੱਖ 60 ਹਜ਼ਾਰ ਪਿਆ ਇਹਨਾਂ ਕੋਲ ਲਿਆ ਇਹਨਾਂ ਨੇ ਜਿਦੇ ਵਿੱਚ ਕਰੀਬ 4 ਲੱਖ ਦੇ ਕਰੀਬ ਜਿਹੜਾ ਹੈਗਾ ਆਨਲਾਈਨ ਪੇਮੈਂਟ ਇਹਨੇ ਲਈ ਹੈ 2 ਸਾਲਾਂ ਦੇ ਵਿੱਚ ਵਿੱਚ ਔਰ ਇਹਨਾਂ ਨੇ ਉਹਨੂੰ ਲਗਾਤਾਰ ਪੈਸੇ ਦਿੰਦੇ ਰਹੇ ਇਨਸਟਾਲਮੈਂਟ 'ਚ ਤੇ ਉਹ ਫਿਰ ਜਦੋਂ ਇਹਨਾਂ ਦਾ ਕੰਮ ਨਹੀਂ ਹੋਇਆ ਇਹ ਫਿਰ ਇਹਨੂੰ ਫੋਨ ਫੋਨ ਵੀ ਕਰਦੇ ਰਹੇ ਫਿਰ ਇਹਨਾਂ ਨੂੰ ਇਹ ਪਤਾ ਲੱਗਾ ਵੀ ਇਹ ਮੁਲਾਜ਼ਮ ਨਹੀਂ ਹੈਗਾ ਇਹ ਪ੍ਰਾਈਵਟ ਬੰਦਾ ਹੈਗਾ ਇਹਨਾਂ ਨੇ ਫਿਰ ਐਂਟੀ ਕ腐ਪਸ਼ਨ ਐਕਸ਼ਨ ਲਾਈਨ ਜਿਹੜੀ ਪੰਜਾਬ ਗਵਰਨਮੈਂਟ ਦੀ ਹੈ ਉੱਥੇ ਉਹਨਾਂ ਨੇ ਕੰਪਲੇਂਟ ਪਾਈ ਹੈ ਸਾਡੇ ਕੋਲ ਜਦੋਂ ਕੰਪਲੇਂਟ ਆਈ ਹੈ ਸਾਰੀ ਵੈਰੀਫਿਕੇਸ਼ਨ ਕੀਤੀ ਗਈ ਹੈ ਔਰ ਇਹ ਬਕਾਇਦਾ ਰਿਕਾਰਡਿੰਗ ਦੇ ਵਿੱਚ 37 ਲੱਖ ਮੰਨ ਵੀ ਰਿਹਾ ਹੈਗਾ ਮੈਂ ਲਿਆ ਹੋਇਆ ਹੈ ਔਰ ਇਹਨੂੰ ਅਸੀਂ ਅੱਜ ਤਫਤੀਸ਼ ਦੇ ਰਾਣ ਜਿਹੜਾ ਹੈਗਾ ਇਹਨੂੰ ਸਭ ਵੈਰੀਫਿਕੇਸ਼ਨ ਜਦੋਂ ਕੀਤੀ ਹਾਲਾਤ ਸਹੀ ਪਾਇਆ ਜਾਂ ਤੇ ਮਕਦਮਾ ਦਰਜ ਕੀਤਾ ਗਿਆ ਔਰ ਇਹਨੂੰ ਅੱਜ ਗਫ्तार ਕਰ ਲਿਆ ਮੁੱਲਕਪੁਰ ਤੋਂ ਔਰ ਇਹਨੂੰ ਕੱਲ ਨੂੰ ਸਿੱਧਾ ਪੇਸ਼ ਕਰਾਂਗੇ ਇਹ ਪ੍ਰਾਈਡ ਵਿਕਤੀ ਹੈ ਬਾਕੀ ਜਿਹੜਾ ਇੰਪਰੂਵਮੈਂਟ ਵਾਸਤੇ ਔਮਪਲੋਇਜ਼ ਨੇ ਉਹਨਾਂ ਬਾਰੇ ਜੋ ਵੀ ਅੱਗੇ ਫਰਦਰ ਜੈਸੇ ਹਾਲਾਤ ਵਿੱਚ ਸਾਹਮਣੇ ਗੱਲ ਹੋਵੇਗੀ ਉਹਦੇ ਤੱਬਕ ਕਾਰਵਾਈ ਕੀਤੀ ਜਾਏਗੀ